ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਪ੍ਰਾਈਸ ਦੱਸ ਦਿੱਤਾ ਤੇ ਬਾਕੀ ਜਿਹੜੀ ਫੈਬਰਿਕ ਦੀ ਡਿਟੇਲ ਹੈ, ਮੈਂ ਅੱਗੇ ਅੱਗੇ ਜਾ ਕੇ ਤੁਹਾਨੂੰ ਦੱਸਦੀ ਰਵਾਂਗੀ। ਪ੍ਰਾਈਸ ਇਹਦਾ ਪੰਜ ਸੌ ਸੱਠ ਹੈ। ਦੋ ਤਰ੍ਹਾਂ ਦੀਆਂ ਕਲੈਕਸ਼ਨ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਈ ਹਾਂ, ਬਟ ਇਹ ਹੈ ਕਿ ਜਿਹੜੀ ਸੈਕਿੰਡ ਕਲੈਕਸ਼ਨ ਹੈ, ਉਹਦੇ ਫੈਬਰਿਕ 'ਚ ਥੋੜ੍ਹਾ ਡਿਫਰੈਂਸ ਹੈ। ਇਹਦਾ ਫੈਬਰਿਕ ਹੋਰ ਹੈ, ਸੈਕਿੰਡ ਵਾਲੀ ਕਲੈਕਸ਼ਨ ਦਾ ਫੈਬਰਿਕ ਹੋਰ ਹੈ। ਪ੍ਰਾਈਸ ਦੋਨਾਂ ਦਾ ਸੇਮ ਹੈ, ਪੰਜ ਸੌ ਸੱਠ, free shipping charges all over India। ਪੰਜ ਸੌ ਸੱਠ ਰੁਪੀਜ਼ ਹੈ, ਪੰਜ ਸੌ ਸੱਠ ਤੋਂ ਉੱਪਰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਪੰਜ ਸੌ ਸੱਠ ਰੁਪਏ ਦੇ ਵਿੱਚੋਂ ਤੁਸੀਂ ਅੱਜ ਦੀ ਵੀਡੀਓ ਦੇ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ, ਜੋ ਵੀ ਤੁਸੀਂ ਜਾਣਨਾ ਚਾਹੁੰਦੇ ਹੋ, ਤੇ ਮੈਂ ਉਹਦੇ ਲਈ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ। ਜਿਵੇਂ ਕਿ ਮੈਂ ਦੱਸਿਆ ਕਿ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦੀਆਂ ਕਲੈਕਸ਼ਨਾਂ ਨੇ, ਸਮਰ ਚੱਲ ਰਹੀ ਹੈ ਤੇ ਕਾਟਨ ਦੀਆਂ ਕਲੈਕਸ਼ਨਾਂ ਬਹੁਤ ਆ ਰਹੀਆਂ ਨੇ ਤੇ ਪਿਓਰ ਕਾਟਨ ਹੈ, ਬਿਲਕੁਲ ਜਿਹੜਾ ਸੋਫਟ ਕਾਟਨ ਹੁੰਦਾ ਉਹ ਵਾਲੀ ਕਲੈਕਸ਼ਨ ਹੈ ਤੇ ਪੰਜ ਸੌ ਸੱਠ ਇਹਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ all over India। Colour option ਦੀ ਕੋਈ ਕਮੀ ਨਹੀਂ ਹੈ, ਇੱਕ ਤੋਂ ਵੱਧ ਕੇ ਇੱਕ ਕਲਰ ਨੇ, ਹਰ ਤਰ੍ਹਾਂ ਦੇ ਕਲਰ ਹੈਗੇ ਨੇ, ਚਾਹੇ ਉਹ ਬਰੋਡ ਫਲਾਵਰਿੰਗ ਵਾਲੇ ਹੋਣ, ਛੋਟੇ ਛੋਟੇ ਫਲਾਵਰਸ ਵਾਲੇ ਹੋਣ, ਹਰ ਤਰ੍ਹਾਂ ਦੇ ਹੈਗੇ ਨੇ। ਤੇ ਅਗਰ ਤੁਸੀਂ ਬਾਈ ਕਰਨਾ ਹੈ ਤਾਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜੋ ਵੀ ਤੁਹਾਡੀ ਕੁਐਰੀ, ਅਗਰ ਬਾਈ ਕਰਨਾ ਤਾਂ ਵੀ ਦੱਸ ਦਿਓ। ਤੇ ਮਲਟੀਪਲ ਕਲਰ ਆਪਸ਼ਨ ਇਹਦੇ ਵਿੱਚ ਅਵੇਲੇਬਲ ਹੈ। ਤੁਸੀਂ ਸਿੰਗਲ ਵੀ, ਇੱਕ ਵੀ, ਜੇਕਰ ਜ਼ਿਆਦਾ ਵੀ ਬਾਈ ਕਰਨਾ ਤਾਂ ਉਹ ਵੀ ਮਿਲ ਜਾਣਗੇ, ਇੱਕ ਵੀ ਬਾਈ ਕਰਨਾ ਹੈ ਤੇ ਉਹ ਵੀ ਮਿਲ ਜੇਗਾ, ਕਿਉਂਕਿ ਬਹੁਤ ਜਾਣਿਆਂ ਦੀ ਕੁਐਰੀ ਆਉਂਦੀ ਹੈ ਕਿ ਸਿੰਗਲ ਸੂਟ ਲੈ ਸਕਦੇ ਆ। ਹਾਂਜੀ, ਤੁਸੀਂ ਸਿੰਗਲ ਸੂਟ ਵੀ ਲੈ ਸਕਦੇ ਹੋ, ਇੱਕ ਵੀ ਲੈ ਸਕਦੇ ਹੋ, ਦੋ, ਚਾਰ, ਜਿੰਨੇ ਵੀ ਤੁਹਾਨੂੰ ਤੁਹਾਨੂੰ ਆਪਣੇ ਅਕੋਰਡਿੰਗਲੀ ਹੈ, ਕੋਈ ਲਿਮਿਟ ਨਹੀਂ ਹੈ। ਤੇ ਜਿਵੇਂ ਕਈਆਂ ਨੇ ਇੱਕ ਇੱਕ ਹੀ ਲੈਣਾ ਹੁੰਦਾ, ਉਹਨਾਂ ਲਈ ਵੀ ਕਿ ਉਹ ਇੱਕ ਵੀ ਸੂਟ ਬਾਈ ਕਰ ਸਕਦੇ। ਕਾਟਨ ਹੈ, top, bottom and dupatta cotton ਹੈ। ਕੁਛ ਦੇ ਨਾਲ ਬਾਟਮ ਪਲੇਨ ਆਏਗਾ ਤੇ ਕੁਛ ਬਾਕੀ ਮੋਸਟਲੀ ਨਾਲ ਪ੍ਰਿੰਟਡ ਬਾਟਮ ਆਏਗਾ, ਨਾਲ ਕਢਾਈਆਂ ਵੀ ਇਹਨਾਂ ਦੇ ਉੱਪਰ ਹੋਈਆਂ ਪਈਆਂ ਨੇ। ਇਹ ਸੈਕਿੰਡ ਕਲੈਕਸ਼ਨ ਹੈ, ਮਸਲੀਨ ਵਿੱਚ ਆਏਗੀ। ਪਹਿਲੀ ਵਾਲੀ ਕਾਟਨ ਵਿੱਚ ਸੀ, ਇਹ ਮਸਲੀਨ ਵਿੱਚ, ਨਾਲ ਹਾਫ ਪਿਓਰ ਦਾ ਦੁਪੱਟਾ ਆਏਗਾ। ਬਹੁਤ ਪਿਆਰੀ ਕਲੈਕਸ਼ਨ ਹੈ, ਹੈਂਡ ਪੇਂਟ ਹੈ, ਕਲਰ ਆਪਸ਼ਨ ਕਾਫੀ ਹੈਗੇ ਨੇ ਇਹਦੇ ਵਿੱਚ ਤੇ ਜੋ ਬੇਸਿਕ ਕਲਰ ਹੁੰਦੇ ਨੇ ਉਹਨਾਂ ਸਾਰਿਆਂ ਨੂੰ ਸਾਹਮਣੇ ਰੱਖ ਕੇ ਤੇ ਹੈਂਡ ਪੇਂਟ ਹੈ ਦੁਪੱਟੇ ਤੇ ਵੀ ਤੇ ਸ਼ਰਟ ਤੇ ਵੀ। ਆਲ ਓਵਰ ਪੰਜ ਮੀਟਰ ਦਾ ਸੂਟ ਹੈ, ਸਲੀਵਸ ਤੇ ਪੇਂਟ ਆਏਗਾ ਤੇ ਬਾਟਮ ਜਿਹੜਾ ਆਲਮੋਸਟ ਪਲੇਨ ਆਏਗਾ। ਤੇ ਬਾਕੀ ਕਲੈਕਸ਼ਨਾਂ ਬਹੁਤ ਪਿਆਰੀਆਂ ਨੇ। ਦੋ ਸੌ ਪੰਜ ਸੌ ਸੱਠ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਤੇ ਜੇਕਰ ਹੋਰ ਤੁਹਾਡੇ ਕੋਲ ਕੋਈ ਵੀ ਕੁਐਰੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਛੋਟੀ ਜਿਹੀ ਵੀਡੀਓ ਹੈ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। Thank you for watching my video.